ਕਹਿੰਦੇ ਰਾਜਾ ਰਾਜਾ ਕਹਿ ਦੁੱਖ ਦੂਰ ਹੁੰਦੇ ਨੇ। ਰਾਜਾ ਸਾਹਿਬ ਪੰਜਾਬ ਦੀ ਉਹ ਹਸਤੀ ਜਿਨ੍ਹਾਂ ਨੇ ਨਾ ਸਿਰਫ ਦੁਆਬੇ ਨੂੰ, ਪੂਰੇ ਪੰਜਾਬ ਨੂੰ ਪਵਿੱਤਰ ਕਰ ਦਿੱਤਾ। ਅੱਜ ਪੂਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ, ਜਿਨ੍ਹਾਂ ਦਾ ਪਿੰਡ ਬੱਲੋਵਾਲ, ਜਿੱਥੇ ਉਹਨਾਂ ਦਾ ਨਾਨਕੇ ਪਿੰਡ ਜਨਮ ਹੁੰਦਾ ਹੈ। ਪਿਤਾ ਮੰਗਲਦਾਸ ਸਾਧੂ ਸੰਤਾਂ ਦੀ ਸੇਵਾ ਕਰਦੇ ਸੀ। ਘਰ ਦੇ ਵਿੱਚ ਬਹੁਤ ਸਮਾਂ ਹੋ ਗਿਆ ਕੋਈ ਵੀ ਔਲਾਦ ਨਹੀਂ ਸੀ, ਤੇ ਜਿਸ ਤੋਂ ਬਾਅਦ ਸੱਚੇ ਅਕਾਲ ਪੁਰਖ ਨੇ ਆਕਾਸ਼ਬਾਣੀ ਕੀਤੀ ਕਿ ਤੁਹਾਡੇ ਘਰ ਉਹ ਪੁੱਤਰ ਜਨਮ ਲਏਗਾ ਜੋ ਸਾਕਸ਼ਾਤ ਰੱਬ ਹੀ ਹੋਏਗਾ, ਜੋ ਗਰੀਬਾਂ ਮਜ਼ਲੂਮਾਂ ਦੀ ਰੱਖਿਆ ਕਰੇਗਾ ਤੇ ਜਿਸ ਨੂੰ ਸਾਰੀ ਦੁਨੀਆ ਯਾਦ ਕਰੇਗੀ ਤੇ ਜਿਸ ਦੇ ਦਰ ਤੇ ਹਰ ਆਸਾ ਪੂਰੀ ਹੋਏਗੀ। ਤੇ ਅੱਜ ਉਹੀ ਹੋ ਰਿਹਾ ਹੈ। ਅਗਰ ਤੁਸੀਂ ਵੀ ਰਾਜਾ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਅਗਰ ਰਾਜਾ ਸਾਹਿਬ ਦੇ ਜੀਵਨ ਦੀ ਗੱਲ ਕਰੀਏ ਤਾਂ ਜਿੱਥੇ ਜਿੱਥੇ ਵੀ ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ, ਸੇਵਕਾਂ ਨੇ ਵੱਡੀ ਸ਼ਰਧਾ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਉਸਾਰ ਦਿੱਤੇ। ਨਾ ਸਿਰਫ ਦੁਆਬੇ ਨੂੰ, ਪੂਰੇ ਪੰਜਾਬ ਨੂੰ ਪਵਿੱਤਰ ਕਰਨ ਵਾਲੇ ਧੰਨ ਧੰਨ ਨਾਭ ਕਮਲ ਰਾਜਾ ਸਾਹਿਬ ਜੀ, ਜਿਨ੍ਹਾਂ ਦੇ ਕੌਤਕ ਦੇਖ ਕੇ ਦੁਨੀਆ ਹੈਰਾਨ ਹੋ ਜਾਂਦੀ ਸੀ। ਜੀ ਹਾਂ, ਜਦੋਂ ਕਾਫੀ ਸਮਾਂ ਭੁੱਖੇ ਰਹਿੰਦੇ ਸੀ ਤਾਂ ਨਾਲ ਦੇ ਸਾਥੀ ਵੀ ਪੁੱਛਦੇ ਸੀ ਕਿ ਗੁਰੂ ਜੀ, ਤੁਸੀਂ ਭੁੱਖੇ ਹੋ, ਤੁਸੀਂ ਖਾਂਦੇ ਕੀ ਹੋ? ਤਾਂ ਗੁਰੂ ਜੀ ਰਾਜਾ ਸਾਹਿਬ ਜੀ ਕਹਿੰਦੇ ਸੀ ਕਿ ਜੋ ਅਕਾਲ ਪੁਰਖ ਦਿੰਦਾ ਹੈ ਉਹ ਖਾ ਲੈਂਦੇ ਆ। ਤਾਂ ਸਾਥੀ ਕਹਿੰਦੇ ਕਿ ਸਾਨੂੰ ਵੀ ਭੁੱਖ ਲੱਗੀ ਹੈ, ਸਾਨੂੰ ਵੀ ਕੁਝ ਖਵਾਓ। ਤਾਂ ਰਾਜਾ ਸਾਹਿਬ ਨੇ ਜਦੋਂ ਸਵੱਲੀ ਨਜ਼ਰ ਜਿਹੜੀ ਇੱਕ ਛੱਪੜੀ ਦੇ ਵੱਲ ਮਾਰੀ ਤਾਂ ਉੱਥੇ ਕੜਾਹ ਪ੍ਰਸ਼ਾਦ ਪਿਆ ਹੁੰਦਾ ਹੈ, ਜੋ ਸਾਥੀ ਜਦੋਂ ਛਕਦੇ ਨੇ ਤਾਂ ਉਹਨਾਂ ਦੇ ਚਰਨੀ ਢਾਹ ਢੇਰੀ ਹੋ ਜਾਂਦੇ ਨੇ। ਐਸੇ ਸੀ ਧੰਨ ਧੰਨ ਨਾਭ ਕਮਲ ਰਾਜਾ ਸਾਹਿਬ ਜੀ, ਜਿਨ੍ਹਾਂ ਦੀ ਅੱਜ ਬਰਸੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਿੰਡ ਮਜ਼ਾਰੇ ਦੇ ਵਿੱਚ ਮਨਾ ਰਹੇ ਨੇ। ਸੋ ਉਹਨਾਂ ਦੇ ਜੀਵਨ ਕਾਲ ਤੇ ਛੋਟੀ ਜਿਹੀ ਝਾਤ ਮਾਰਾਂਗੇ, ਜਿਸ ਨੂੰ ਤੁਸੀਂ ਸੁਣਨਾ ਵੀ ਹੈ ਤੇ ਅੱਗੇ ਤੱਕ ਸ਼ੇਅਰ ਵੀ ਕਰਨਾ ਹੈ। ਰਾਜਾ ਸਾਹਿਬ ਜੀ ਦਾ ਆਪਣਾ ਪਿੰਡ ਮੰਨਣਹਾਰਾ ਸੀ, ਪਰ ਆਪ ਜੀ ਪਿੰਡ ਬਹੁਤ ਹੀ ਘੱਟ ਰਹੇ। ਆਪ ਜੀ ਦਾ ਪਰਿਵਾਰ ਇੱਕ ਨੰਬਰਦਾਰ ਪਰਿਵਾਰ ਸੀ ਤੇ ਉਸ ਦੇ ਨਾਲ ਹੀ ਪਿਤਾ ਰਿਸ਼ਤੇਦਾਰਾਂ ਦੇ ਕਹਿਣ ਤੇ ਚਲੋ ਘਰ ਚਲੋ, ਆਪਣੀ ਨੰਬਰਦਾਰੀ ਸੰਭਾਲੋ। ਤਾਂ ਆਪ ਜੀ ਨੇ ਕਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਨੰਬਰਦਾਰੀਆਂ ਕੀ ਕਰਨੀਆਂ, ਸਾਡੀ ਡਿਊਟੀ ਤਾਂ ਨਾਮ ਜਪਣਾ, ਸਤਸੰਗ ਕਰਨਾ, ਧਰਮ ਦੀ ਕਿਰਤ ਕਰਨੀ ਹੈ ਤੇ ਸਭ ਨੂੰ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੋੜਨਾ ਹੈ। ਤੇ ਆਪ ਜੀ ਦੀ ਸੋਭਾ ਸਾਰੇ ਹੀ ਪੰਜਾਬ ਦੇ ਵਿੱਚ ਫਿਰ ਹੋਣ ਲੱਗ ਜਾਂਦੀ ਹੈ। ਜਿੱਥੇ ਜਾਂਦੇ ਉੱਥੇ ਹੀ ਸੰਗਤ ਇਕੱਠੀ ਹੋ ਜਾਂਦੀ। ਜਿੱਥੇ ਜਿੱਥੇ ਵੀ ਰਾਜਾ ਸਾਹਿਬ ਗਏ, ਇਹਨਾਂ ਦੇ ਪ੍ਰੇਮੀਆਂ ਨੇ ਬੜੇ ਸੋਹਣੇ ਘਰ ਉਸਾਰੇ, ਜਿੱਦਾਂ ਕਿ ਪਿੰਡ ਰਹਿਪਾ ਦੇ ਵਿੱਚ ਤਖਤ ਸ੍ਰੀ ਰਾਜਾ ਸਾਹਿਬ ਹੈ, ਪਿੰਡ ਸੁੱਜੋਂ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਹੈ, ਪਿੰਡ ਗੋਸਲਾਂ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਹੈ, ਪਿੰਡ ਝਿੰਗੜਾ ਦੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ ਤੇ ਪਿੰਡ ਮਜ਼ਾਰਾ ਦੇ ਵਿੱਚ ਨੌ ਆਬਾਦ ਵਿਖੇ ਗੁਰਦੁਆਰਾ ਰਸੋਖਾਨਾ ਹੈ ਤੇ ਬਹੁਤ ਹੀ ਉੱਚੇ ਤੇ ਸੋਹਣੇ ਇਹ ਗੁਰਦੁਆਰਾ ਸਾਹਿਬ ਉਸਾਰੇ ਗਏ ਨੇ। ਅਗਰ ਘਰ ਦੀ ਗੱਲ ਕਰੀਏ ਤਾਂ ਪਿੰਡ ਮਜ਼ਾਰਾ ਰਾਜਾ ਸਾਹਿਬ ਦੀ ਇੱਕ ਮਾਈ ਜਿਸ ਦਾ ਨਾਮ ਜੱਸੀ ਸੀ, ਉਹ ਰਾਜਾ ਸਾਹਿਬ ਜੀ ਦੀ, ਉਹਨਾਂ ਦੀ ਸ਼ਰਧਾਲੂ ਸੰਗਤ ਦੀ ਦਿਨ ਰਾਤ ਤਨੋ ਮਨੋ ਸੇਵਾ ਕਰਿਆ ਕਰਦੀ ਸੀ। ਜਦੋਂ ਵੀ ਰਾਜਾ ਸਾਹਿਬ ਆਵਾਜ਼ ਦਿੰਦੇ, ਸਿਰ ਨਿਵਾ ਕੇ ਸਾਹਮਣੇ ਖੜੀ ਹੁੰਦੀ। ਭਾਵੇਂ ਅੱਧੀ ਰਾਤ ਸਮੇਂ ਮਹਾਰਾਜ ਜੀ ਨੇ ਆਖਿਆ, ਜੱਸੀ ਸਾਡੇ ਵਾਸਤੇ ਦੁੱਧ ਗਰਮ ਕਰਕੇ ਜਾਂ ਸਰਦਾਈ ਆਦਿ ਬਣਾ ਕੇ ਲਿਆਓ, ਤਾਂ ਗਲ ਦੇ ਵਿੱਚ ਪੱਲਾ ਪਾ ਕੇ ਆਖਦੀ, ਮਹਾਰਾਜ ਜੀ ਜੋ ਹੁਕਮ ਕਰੋ। ਇਸੇ ਤਰੀਕੇ ਦੇ ਨਾਲ ਅਗਰ ਗੱਲ ਕਰੀਏ ਰਾਜਾ ਸਾਹਿਬ ਦੇ ਸੰਗਤਾਂ ਦੀ, ਤਾਂ ਉੱਥੇ ਗੁਰਧਾਮਾਂ ਨੇ ਅੱਜ ਵੀ ਜਿਹੜਾ ਪ੍ਰਾਣੀ ਕੋਈ ਆਪਣੀ ਮਨ ਦੀ ਆਸਾ ਉਹਨਾਂ ਦੇ ਦਰਬਾਰ ਤੇ ਲੈ ਕੇ ਜਾਂਦਾ ਹੈ ਤਾਂ ਉਹ ਜ਼ਰੂਰ ਪੂਰੀ ਹੁੰਦੀ ਹੈ। ਰਾਜਾ ਸਾਹਿਬ ਜੀ ਦੇ ਪ੍ਰੇਮੀਆਂ ਨੇ ਗੁਰੂ ਘਰਾਂ ਦੀ ਸੰਭਾਲ ਵੀ ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਕੀਤੀ ਹੋਈ ਹੈ। ਤੁਸੀਂ ਇੱਕ ਬਹੁਤ ਹੀ ਚੀਜ਼ ਅਨੋਖੀ ਦੇਖੀ ਹੋਏਗੀ ਕਿ ਜਦੋਂ ਵੀ ਗੁਰਦੁਆਰਾ ਸਾਹਿਬ ਜਾਓ ਤਾਂ ਉੱਥੇ ਬੇਜ਼ੁਬਾਨ ਕੁੱਤੇ ਜਿਹੜੇ ਨੇ ਉਹ ਤੁਹਾਨੂੰ ਦਿਖਾਈ ਦੇਣਗੇ, ਜਿਨ੍ਹਾਂ ਨੂੰ ਇਸ ਧਰਮ ਦੇ ਵਿੱਚ ਕੂਕਰ ਕਿਹਾ ਜਾਂਦਾ ਹੈ। ਰਾਜਾ ਸਾਹਿਬ ਜੀ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਂਦੇ ਸੀ, ਸਭ ਦੀਆਂ ਖਾਲੀ ਝੋਲੀਆਂ ਭਰਦੇ ਉਹਨਾਂ ਦਾ ਵੱਡਾ ਕੰਮ ਸੀ। ਤੇ ਰਾਜਾ ਸਾਹਿਬ ਜੀ ਦੇ ਦਰ ਘਰ ਤੇ ਬਹੁਤ ਸਾਰੇ ਕੂਕਰ, ਜਿਨ੍ਹਾਂ ਨੂੰ ਅਸੀਂ ਆਮ ਬੋਲੀ ਦੇ ਵਿੱਚ ਕੁੱਤੇ ਸੱਦਦੇ ਹਾਂ, ਜਿੱਧਰ ਵੀ ਰਾਜਾ ਸਾਹਿਬ ਜਾਂਦੇ ਇਹ ਕੂਕਰ ਨਾਲ ਹੀ ਜਾਂਦੇ। ਜਦੋਂ ਕਿਤੇ ਕਿਸੇ ਸੇਵਕ ਨੇ ਰਾਜਾ ਸਾਹਿਬ ਨੂੰ ਲੱਭਣਾ ਹੋਵੇ ਤਾਂ ਇਹ ਦੇਖ ਲੈਂਦੇ ਕਿ ਇੱਧਰ ਬਹੁਤ ਹੀ ਕੂਕਰ ਬੈਠੇ ਨੇ, ਰਾਜਾ ਸਾਹਿਬ ਜੀ ਇੱਧਰ ਹੀ ਹੋਣਗੇ। ਜਦੋਂ ਸੇਵਕ ਜਾ ਕੇ ਦੇਖਦਾ ਤਾਂ ਰਾਜਾ ਸਾਹਿਬ ਰੱਬ ਦੀ ਬੰਦਗੀ ਦੇ ਵਿੱਚ ਸੱਚਮੁੱਚ ਉੱਥੇ ਹੀ ਲੀਨ ਤੇ ਕੂਕਰ ਉਹਨਾਂ ਦਾ ਪਹਿਰਾ ਦਿੰਦੇ ਸੀ। ਅਗਰ ਗੱਲ ਕਰੀਏ ਉਹਨਾਂ ਦੀ ਯਾਦ ਦੇ ਵਿੱਚ ਹਸਪਤਾਲ ਦੀ, ਤਾਂ ਇੱਕ ਬਹੁਤ ਹੀ ਵੱਡਾ ਹਸਪਤਾਲ ਮਜ਼ਾਰਾ ਰਾਜਾ ਸਾਹਿਬ ਵਿਖੇ ਚੱਲ ਰਿਹਾ ਹੈ। ਜਿਹੜੇ ਵੀ ਗਰੀਬ ਨੇ, ਜਿਹੜੇ ਵੀ ਲੋੜਵੰਦ ਨੇ, ਇੱਥੇ ਆ ਕੇ ਘੱਟ ਪੈਸਿਆਂ ਦੇ ਨਾਲ ਆਪਣਾ ਇਲਾਜ ਕਰਵਾ ਕੇ ਜਾਂਦੇ ਨੇ ਤੇ ਰਾਜਾ ਸਾਹਿਬ ਦੇ ਗੁਣ ਗਾਉਂਦੇ ਨੇ। ਬਰਸੀ ਜਿਹੜੀ ਹੈ ਰਾਜਾ ਸਾਹਿਬ ਦੀ ਪਿੰਡ ਮਜ਼ਾਰਾ ਦੇ ਵਿੱਚ ਚੱਲ ਰਹੀ ਹੈ, ਭਾਦਰੋਂ ਦੀ ਮੱਸਿਆ ਨੂੰ ਮਨਾਈ ਜਾਂਦੀ ਹੈ। ਸੋ ਇਹ ਸੀ ਰਾਜਾ ਸਾਹਿਬ ਦੀ ਜੀਵਨ ਤੇ ਕੁਝ ਖਾਸ ਸੰਖੇਪ ਇਤਿਹਾਸ। ਸੋ ਅਗਰ ਤੁਸੀਂ ਵੀ ਰਾਜਾ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਤੁਹਾਡੀਆਂ ਵੀ ਮਨ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ, ਤਾਂ ਇਸ ਵੀਡੀਓ ਨੂੰ ਜੰਮ ਕੇ ਸ਼ੇਅਰ ਕਰ ਦਿਓ।